ਇੱਕ ਵਾਰ ਇੱਕ ਰਾਜੇ ਨੂੰ ਨਾ ਇੱਕ ਤੋਤਾ ਬਹੁਤ ਪਸੰਦ ਆ ਜਾਂਦਾ ਹੈ। ਉਸ ਨੂੰ ਲਿਆ ਕੇ ਪਿੰਜਰੇ ਦੇ ਵਿੱਚ ਬੰਦ ਕਰ ਦਿੰਦਾ ਹੈ। ਉਸ ਨੂੰ ਖਾਣ ਲਈ ਮੇਵੇ ਦਿੰਦਾ ਹੈ। ਤੋਤਾ ਫਿਰ ਵੀ ਉਦਾਸ ਰਹਿੰਦਾ ਹੈ। ਉਸ ਦੀ ਉਦਾਸੀ ਨੂੰ ਦੂਰ ਕਰਨ ਦੇ ਲਈ ਰਾਜਾ ਤੋਤੇ ਨੂੰ ਬਗੀਚੇ ਦੇ ਵਿੱਚ ਛੱਡ ਦਿੰਦਾ ਹੈ ਤਾਂ ਕਿ ਉਡਾਰੀ ਭਰ ਸਕੇ, ਖੁਸ਼ ਹੋ ਸਕੇ। ਪਰ ਇਸ ਦੇ ਬਾਵਜੂਦ ਵੀ ਤੋਤਾ ਖੁਸ਼ ਨਹੀਂ। ਇੱਕੋ ਹੀ ਗੱਲ ਨੂੰ ਬਾਰ-ਬਾਰ ਬੋਲੀ ਜਾਂਦਾ ਹੈ, ਮੇਰਾ ਘਰ, ਮੇਰਾ ਆਪਣਾ ਘਰ, ਮੇਰਾ ਸੋਹਣਾ ਘਰ। ਰਾਜਾ ਉਲਝਣ 'ਚ ਫਸ ਜਾਂਦਾ ਹੈ ਕਿ ਇਹੋ ਜਿਹੀ ਆਖਿਰ ਕਿਹੜੀ ਜਗ੍ਹਾ ਹੈ ਜਿਹੜੀ ਮਹਿਲ ਤੋਂ ਵੀ ਜ਼ਿਆਦਾ ਵਧੀਆ ਹੈ। ਇਹ ਸੋਚ ਕੇ ਤੋਤੇ ਨੂੰ ਛੱਡਣ ਦਾ ਹੁਕਮ ਦਿੰਦਾ ਹੈ ਤੇ ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਜਾਓ, ਇਹਦਾ ਪਿੱਛਾ ਕਰੋ ਤੇ ਦੇਖੋ ਕਿ ਆਖਿਰ ਇਸ ਦਾ ਘਰ ਕਿਹੜਾ ਹੈ। ਤੋਤਾ ਉਡਾਰੀ ਭਰਦਾ ਹੈ, ਆਪਣੇ ਘਰ ਪਹੁੰਚ ਜਾਂਦਾ ਹੈ। ਇੱਕ ਸਧਾਰਨ ਜਿਹੇ ਰੁੱਖ ਦੇ ਵਿੱਚ ਬਣੀ ਇੱਕ ਛੋਟੀ ਜਿਹੀ ਖੁੱਡ ਦੇ ਵਿੱਚ ਬੈਠਦਾ ਤੇ ਬੋਲਦਾ ਹੈ। ਕਹਿੰਦਾ, ਵਾਹ, ਮੇਰਾ ਘਰ, ਮੇਰਾ ਸੋਹਣਾ ਘਰ।